ਸਵਾਗਤ ਹੈ ਦੋਸਤੋ ਇੱਕ ਨਵੀਂ ਵੀਡੀਓ ਦੇ ਵਿੱਚ। ਤਾਂ ਸੀਐਮ ਭਗਵੰਤ ਮਾਨ ਵੱਲੋਂ ਦਿੱਤਾ ਇਹਨਾਂ ਕੁੜੀਆਂ ਨੂੰ ਦੀਵਾਲੀ ਤੋਹਫ਼ਾ। ਤਾਂ ਕਿਹੜਾ ਤੋਹਫ਼ਾ ਹੈ ਜਿਹੜਾ ਉਹ ਸੀਐਮ ਭਗਵੰਤ ਮਾਨ ਵੱਲੋਂ ਪੰਜਾਬ ਸਰਕਾਰ ਵੱਲੋਂ ਕੁੜੀਆਂ ਨੂੰ ਦਿੱਤਾ ਗਿਆ? ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ, ਉਹਨੂੰ ਵੀ ਆਲ ਤੇ ਜ਼ਰੂਰ ਕਲਿੱਕ ਕਰ ਲਿਓ। ਤਾਂ ਗਵਰਨਮੈਂਟ ਆਫ ਪੰਜਾਬ ਦਾ ਅਫੀਸ਼ੀਅਲ ਪੇਜ ਹੈ ਤੇ ਇਸ ਤੇ ਜਾਣਕਾਰੀ ਕਿਹੜੀ ਸਾਂਝੀ ਕੀਤੀ ਹੈ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਦੇ ਵਿੱਚ ਕਿਹਾ, ਸਮਾਜਿਕ ਨਿਆਂ, ਅਧਿਕਾਰਤਾ ਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਕੀਮ ਤਹਿਤ ਚਾਲੂ ਸਾਲ ਦੌਰਾਨ 25-26 ਦੌਰਾਨ 5751 ਲਾਭਪਾਤਰੀਆਂ ਨੂੰ 29.33 ਕਰੋੜ ਰੁਪਏ ਦੀ ਰਕਮ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਇਹ ਕਿਹੜੀਆਂ ਔਰਤਾਂ ਨੂੰ ਜਾਰੀ ਹੋਈ ਹੈ, ਕਿਹੜੀਆਂ ਕੁੜੀਆਂ ਨੂੰ ਜਾਰੀ ਹੋਈ ਹੈ, ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਇਹ ਸਕੀਮ ਹੈ ਆਸ਼ੀਰਵਾਦ ਸਕੀਮ। ਤਾਂ ਆਸ਼ੀਰਵਾਦ ਸਕੀਮ ਤਹਿਤ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ 5751 ਲਾਭਪਾਤਰੀਆਂ ਨੂੰ 2933 ਕਰੋੜ ਰੁਪਏ ਜਾਰੀ ਹੋ ਚੁੱਕੇ ਨੇ। ਤਾਂ ਤੁਹਾਡੇ ਵੀ ਬੈਂਕ ਖਾਤੇ ਦੇ ਵਿੱਚ ਪਹੁੰਚ ਗਏ ਹੋਣਗੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ।